ਸਵਾਗਤ ਹੈ ਦੋਸਤੋ ਤੁਹਾਡਾ ਇੱਕ ਵਾਰ ਫੇਰ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰਿਆਂ ਨੇ ਠੀਕ ਹੋਵੋਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ SONAM BAJWA ਨੇ ਇੱਕ ਸਿੱਧੂ ਮੂਸੇਵਾਲੇ ਦੀ UNSEEN VIDEO ਜਿਹੜੀ ਕਿ ਉਹ ਸਾਂਝੀ ਕੀਤੀ ਆ ਸੋਸ਼ਲ ਮੀਡੀਆ ਦੇ ਉੱਪਰ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲਾ SONAM BAJWA ਦੀ ਤਾਰੀਫ ਕਰਦਾ ਹੋਇਆ ਨਜ਼ਰ ਆਇਆ। SONAM BAJWA ਨੇ ਇਹ ਵੀਡੀਓ ਉਦੋਂ ਰਿਕਾਰਡ ਕੀਤੀ ਜਦੋਂ ਕਿ ਗਾਣੇ ਦੀ ਸ਼ੂਟਿੰਗ ਚੱਲ ਰਹੀ ਸੀਗੀ ਅਤੇ ਥੋੜ੍ਹਾ ਜਿਹਾ ਬ੍ਰੇਕ ਮਿਲਦਾ ਆ, ਜਿਵੇਂ ਕਿ ਤੁਸੀਂ ਕਹਿ ਸਕਦੇ ਹੋ ਸਿੱਧੂ ਮੂਸੇਵਾਲੇ ਦੇ ਨਾਲ SONAM BAJWA coffee ਪੀ ਰਹੇ ਸੀਗੇ। ਉਸ ਟਾਈਮ ਤੇ SONAM BAJWA ਨੇ ਇਹ ਵੀਡੀਓ ਜਿਹੜੀ ਕਿ ਰਿਕਾਰਡ ਕੀਤੀ ਆ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਕੋਲੋਂ ਸਵਾਲ ਪੁੱਛੇ ਗਏ ਸੀ ਅਤੇ ਸਿੱਧੂ ਮੂਸੇਵਾਲਾ ਉਹ ਸਵਾਲਾਂ ਦੇ ਜਵਾਬ ਨਹੀਂ ਸੀਗਾ ਦੇ ਰਿਹਾ, ਸਗੋਂ ਕਿ SONAM BAJWA ਦੀ ਤਾਰੀਫ ਕਰ ਰਿਹਾ ਸੀਗਾ। ਕਿਹੜੀ ਸ਼ੂਟਿੰਗ ਚੱਲ ਰਹੀ ਸੀਗੀ ਅਤੇ ਕਿਹੜਾ ਗਾਣਾ ਚੱਲ ਰਿਹਾ ਸੀਗਾ ਤੇ ਕੀ ਕੁਝ ਹੋਇਆ ਸੀਗਾ ਉਸ ਵੀਡੀਓ ਦੇ ਵਿੱਚ, ਜਿਹੜੀ ਕਿ ਹਲੇ UNSEEN VIDEO ਹੈ, ਹਲੇ ਤੱਕ ਲੋਕਾਂ ਤੱਕ ਨਹੀਂ ਆਈ। SONAM BAJWA ਵੱਲੋਂ ਇਹ ਜਿਹੜੀ ਵੀਡੀਓ ਸਾਂਝੀ ਕੀਤੀ ਗਈ ਹੈ ਸੋਸ਼ਲ ਮੀਡੀਆ ਦੇ ਉੱਪਰ ਸਿੱਧੂ ਮੂਸੇਵਾਲੇ ਨੂੰ ਯਾਦ ਕਰਕੇ। ਆਓ ਦੇਖਦੇ ਹਾਂ SONAM BAJWA ਦੀ ਇਹ ਵੀਡੀਓ ਜਿਹੜੀ ਕਿ ਉਹਨਾਂ ਨੇ ਸਾਂਝੀ ਕੀਤੀ ਆ ਤੇ ਕੀ ਕੁਝ ਕਿਹਾ ਇਹਦੇ ਵਿੱਚ, ਦੇਖੋ ਵੀਡੀਓ 'ਚ।
ਬਾਕੀ ਕੱਲ੍ਹ ਨੂੰ ਅਸੀਂ ਜਾਣਾ Birmingham।
Okay, let's ask Sidhu. Sidhu, come here.
Sidhu ਵੀਰੇ ਆਇਓ।
So how was the first day?
ਬਹੁਤ ਵਧੀਆ ਸੀਗਾ ਜੀ ਸਾਰੇ, ਅਹ, ਖਾਸ ਕਰਕੇ ਸੋਨਮ ਜੀ ਬਹੁਤ ਵਧੀਆ, ਸਾਰੇ ਨੂੰ ਪਤਾ ਹੀ ਹੈ ਸਾਰਿਆਂ ਨੂੰ।
ਮੈਂ ਆਪਣੀ ਤਾਰੀਫ ਮੈਂ ਆਪਣੀ ਤਾਰੀਫ ਕਰਨ ਲਈ ਨਹੀਂ
ਪਤਾ ਹੀ ਹੈ।
ਹੋਰ ਚੱਲ, ਬਹੁਤ ਵਧੀਆ ਦਿਨ ਸੀਗਾ ਤੇ ਸਾਰਿਆਂ ਨੇ ਵਧੀਆ ਮਿਹਨਤ ਕੀਤੀ, ਖਾਸ ਕਰਕੇ ਅਹ, ਸੁੱਖ ਸੰਘੇੜਾ ਜੀ ਨੇ ਤੇ ਤੇ ਸੈਮ ਡੀਓਪੀ ਜੀ ਨੇ, ਸੈਮ ਮੱਲੀ ਜੀ ਨੇ ਤੇ ਪ੍ਰੀਤ ਔਜਲਾ,
ਬੁਲਾਇਆ। ਹਾਂ ਜੀ, ਉਹਨਾਂ ਦੀ ਟੀਮ ਨੇ।
ਫ੍ਰੀ।
ਪ੍ਰੀਤ ਔਜਲਾ ਜੀ ਨੇ, ਸਾਰੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ, thank you.
ਹਾਂਜੀ, ਇਹ ਸੀਗੀ ਉਹ ਵੀਡੀਓ ਜਿਹੜੀ ਕਿ SONAM BAJWA ਵੱਲੋਂ ਆਪਣੇ ਅਫੀਸ਼ੀਅਲ ਅਕਾਊਂਟ ਦੇ ਉੱਪਰੋਂ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਕਿ ਸਿੱਧੂ ਮੂਸੇਵਾਲੇ ਨੂੰ ਯਾਦ ਕਰਦੇ ਹੋਏ ਇਹ ਵੀਡੀਓ ਸਾਂਝੀ ਕੀਤੀ ਗਈ ਆ। ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ ਆ, ਸਾਨੂੰ ਕਮੈਂਟ ਕਰਕੇ ਜਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਜਾ ਕੇ ਜਰੂਰ ਕਰ ਲਿਓ। ਇੱਦਾਂ ਦੀਆਂ ਨਵੀਆਂ ਤਾਜ਼ੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਹਰ ਰੋਜ਼ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।